PAN card ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। QR code ਵਾਲਾ ਨਵਾਂ PAN Card ਬਣੇਗਾ, ਮੋਦੀ ਕੈਬਨਿਟ ਦੇ ਵਿੱਚ ਇਸ ਨੂੰ ਮਨਜ਼ੂਰੀ ਦਿੱਤੀ ਗਈ ਹੈ। ਇਸ ਦੋ ਪੁਆਇੰਟ ਜ਼ੀਰੋ PAN Card ਦੇ ਲਈ ਚੌਦਾਂ ਸੌ ਪੈਂਤੀ ਕਰੋੜ ਰੁਪਏ ਖਰਚੇ ਜਾਣਗੇ। ਅੱਜ ਕੈਬਨਿਟ ਦੇ ਵਿੱਚ ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ। PAN Card ਦੇ ਵਿੱਚ ਤਬਦੀਲੀਆਂ ਕੀਤੀਆਂ ਜਾਣਗੀਆਂ। ਸਰਕਾਰ ਨੇ PAN ਦੋ ਪੁਆਇੰਟ ਜ਼ੀਰੋ ਜਾਰੀ ਕਰਨ ਦੀ ਮਨਜ਼ੂਰੀ ਦਿੱਤੀ ਹੈ। ਇਸ ਦਾ ਮਕਸਦ ਡਿਜੀਟਲ ਪ੍ਰੋਸੈਸ ਨੂੰ ਹੋਰ ਆਸਾਨ ਬਣਾਉਣਾ ਹੈ। ਨਵੇਂ PAN Card ਦੇ ਵਿੱਚ QR code ਤੇ ਸਿਕਿਉਰਿਟੀ ਫੀਚਰ ਹੋਣਗੇ। ਇਹ ਦੋ ਫੀਚਰ ਨੇ ਜਿਹੜੇ ਉਹ ਐਡ ਕੀਤੇ ਜਾਣੇ ਹਨ, ਇੱਕ ਤਾਂ QR code ਤੇ ਦੂਜਾ ਸਿਕਿਉਰਿਟੀ ਫੀਚਰ। ਇਹ ਸਭ ਇਸ ਉੱਤੇ ਧਿਆਨ ਦਿੰਦੇ ਹੋਏ ਸਰਕਾਰ ਨੇ ਫੈਸਲਾ ਲਿਆ ਹੈ ਕਿ ਅੱਜ ਡਿਜੀਟਲ ਕ੍ਰਾਈਮ ਹੈ ਜਿਹੜਾ ਉਹ ਵੱਧ ਗਿਆ ਹੈ, ਤਾਂ ਲੋਕਾਂ ਦੇ ਬਚਾਅ ਦੇ ਲਈ ਇਹ ਬਦਲਾਅ ਜ਼ਰੂਰੀ ਹੈ ਤੇ ਇਹ ਬਦਲਾਅ PAN Card ਦੇ ਵਿੱਚ ਕੀਤੇ ਜਾਣਗੇ। ਜਿਹੜਾ ਪੁਰਾਣਾ PAN Card ਹੈ ਉਹ ਕਰੀਬ ਉੱਨੀ ਸੌ ਬਹੱਤਰ ਤੋਂ ਇਸਤੇਮਾਲ ਕੀਤਾ ਜਾਣ ਵਾਲਾ PAN Card ਹੈ ਤੇ ਉਸ ਦੇ ਵਿੱਚ ਹੁਣ ਬਦਲਾਅ ਕੀਤਾ ਜਾਏਗਾ। ਮੋਦੀ ਕੈਬਨਿਟ ਦੇ ਵਿੱਚ ਇਸ ਨੂੰ ਮਨਜ਼ੂਰੀ ਦਿੱਤੀ ਗਈ ਹੈ। ਇਸ ਦੇ ਨਾਲ ਦੇਸ਼ ਦੇ ਅਠੱਤਰ ਕਰੋੜ ਲੋਕਾਂ ਨੂੰ ਆਪਣੇ PAN Card ਅਪਡੇਟ ਕਰਨੇ ਪੈਣਗੇ ਤੇ ਇਸ ਬਦਲਾਅ ਦਾ ਮੁੱਖ ਉਦੇਸ਼ ਟੈਕਸ ਦਾਤਾਵਾਂ ਲਈ ਚੀਜ਼ਾਂ ਨੂੰ ਆਸਾਨ ਬਣਾਉਣਾ ਹੈ। ਤੇ ਇਸ ਦੇ ਨਾਲ ਆਸਾਨੀ ਕੀ ਆਏਗੀ? ਬੈਂਕ ਦੇ ਵਿੱਚ ਖਾਤਾ ਖੁਲ੍ਹਵਾਉਣਾ ਸੌਖਾ ਹੋ ਜਾਏਗਾ ਤੇ ਨਾਲ ਹੀ ਟੈਕਸ ਭਰਨਾ ਤੇ ਕੰਪਨੀ ਰਜਿਸਟਰ ਕਰਨਾ ਵੀ ਕਾਫੀ ਆਸਾਨ ਹੋ ਜਾਏਗਾ। ਜਦੋਂ PAN Card ਦੋ ਪੁਆਇੰਟ ਜ਼ੀਰੋ ਦਾ ਇਸਤੇਮਾਲ ਕਰਨਗੇ ਤਾਂ ਟੈਕਸ ਦਾਤਾਵਾਂ ਨੂੰ ਕਈ ਤਰ੍ਹਾਂ ਦੇ ਫਾਇਦੇ ਮਿਲਣਗੇ, ਜਿਸ ਦੇ ਵਿੱਚ ਉਹ ਆਸਾਨੀ ਦੇ ਨਾਲ ਸੇਵਾਵਾਂ ਪ੍ਰਾਪਤ ਕਰ ਸਕਣਗੇ, ਸੇਵਾਵਾਂ ਦੀ ਡਿਲੀਵਰੀ ਦੇ ਵਿੱਚ ਤੇਜ਼ੀ ਆਵੇਗੀ, ਗੁਣਵੱਤਾ ਦੇ ਵਿੱਚ ਸੁਧਾਰ ਹੋਵੇਗਾ, ਡੇਟਾ ਸੁਰੱਖਿਅਤ ਰਹੇਗਾ, ਵਾਤਾਵਰਨ ਅਨੁਕੂਲ ਪ੍ਰਕਿਰਿਆ ਦੇ ਨਾਲ ਖਰਚੇ ਘਟਾਉਣ ਦੇ ਵਿੱਚ ਮਦਦ ਮਿਲੇਗੀ। PAN Card ਦੀ ਵਰਤੋਂ ਸਰਕਾਰੀ ਏਜੰਸੀਆਂ ਦੀਆਂ ਡਿਜੀਟਲ ਪ੍ਰਣਾਲੀਆਂ ਲਈ ਇੱਕ ਆਮ ਪਛਾਣਕਰਤਾ ਵਜੋਂ ਕੀਤੀ ਜਾਵੇਗੀ, ਜੋ ਸਰਕਾਰ ਦੇ ਡਿਜੀਟਲ ਇੰਡੀਆ ਵਿਜ਼ਨ ਦੇ ਨਾਲ ਵੀ ਮੇਲ ਖਾਂਦੀ ਹੈ। ਸੂਚਨਾ ਤੇ ਪ੍ਰਸਾਰਣ ਮੰਤਰੀ ਅਸ਼ਵਨੀ ਵੈਸ਼ਨਵ ਨੇ ਕਿਹਾ ਕਿ PAN Card ਦੋ ਪੁਆਇੰਟ ਜ਼ੀਰੋ ਪ੍ਰੋਜੈਕਟ ਦੇ ਤਹਿਤ ਕਰਦਾਤਾਵਾਂ ਨੂੰ QR code ਵਾਲਾ ਨਵਾਂ PAN Card ਮੁਫਤ ਜਾਰੀ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਇਸ ਵਾਸਤੇ ਆਮ ਜਨਤਾ ਨੂੰ ਪਰੇਸ਼ਾਨ ਨਹੀਂ ਹੋਣਾ ਪਵੇਗਾ। PAN Card ਦੇ ਅਪਗ੍ਰੇਡ ਵਰਜ਼ਨ ਦੇ ਲਈ ਆਮ ਆਦਮੀ ਨੂੰ ਕੁਝ ਕਰਨ ਦੀ ਲੋੜ ਨਹੀਂ ਹੈ। ਇਸ ਲਈ ਨਾ ਤਾਂ ਤੁਹਾਨੂੰ ਕਿਤੇ ਵੀ ਅਪਲਾਈ ਕਰਨ ਦੀ ਲੋੜ ਪਵੇਗੀ ਤੇ ਨਾ ਹੀ ਕੋਈ ਫੀਸ ਵਸੂਲੀ ਜਾਵੇਗੀ। ਦੇਸ਼ ਦੇ ਅਠੱਤਰ ਕਰੋੜ ਲੋਕਾਂ ਨੂੰ ਨਵੇਂ PAN Card ਜਾਰੀ ਕੀਤੇ ਜਾਣਗੇ। ਉਹਨਾਂ ਸਾਰਿਆਂ ਨੂੰ ਵਿਭਾਗ ਵੱਲੋਂ ਨਵਾਂ ਕਾਰਡ ਭੇਜਿਆ ਜਾਵੇਗਾ। ਵਿਭਾਗ ਦੇ ਵੱਲੋਂ ਨਵੇਂ PAN Card ਅਪਗ੍ਰੇਡ ਵਾਲੇ ਤੁਹਾਡੇ ਘਰੇ ਐਡਰੈਸ ਉੱਤੇ ਭੇਜੇ ਜਾਣਗੇ, ਜਿਹੜਾ ਐਡਰੈਸ ਉਸ ਟਾਈਮ ਕਾਰਡ ਉੱਤੇ ਹੋਵੇਗਾ। ਚੌਦਾਂ ਸੌ ਪੈਂਤੀ ਕਰੋੜ ਰੁਪਏ ਖਰਚੇ ਜਾਣਗੇ ਤਾਂ ਕਿ ਆਮ ਜਨਤਾ ਨੂੰ ਇਸ ਦੇ ਵਿੱਚ ਕੋਈ ਪਰੇਸ਼ਾਨੀ ਨਾ ਹੋਵੇ ਤੇ ਜਿਹੜਾ ਨਵਾਂ PAN Card ਹੈ ਉਹਨਾਂ ਦੇ ਰੈਜ਼ੀਡੈਂਸ਼ੀਅਲ ਐਡਰੈਸ ਉੱਤੇ ਭੇਜਿਆ ਜਾਵੇਗਾ। PAN Card ਦੋ ਪੁਆਇੰਟ ਜ਼ੀਰੋ ਲਈ ਖਰਚੇ ਜਾਣਗੇ ਚੌਦਾਂ ਸੌ ਪੈਂਤੀ ਕਰੋੜ ਰੁਪਏ ਵਿਭਾਗ ਦੇ ਵੱਲੋਂ ਤੇ ਜਿਹੜਾ ਪੁਰਾਣਾ PAN Card ਹੈ ਉਹਦੇ ਵਿੱਚ ਨੰਬਰ ਹੈ ਜਿਹੜਾ ਤੁਹਾਡਾ ਉਹ ਸੇਮ ਹੀ ਰਹੇਗਾ। ਨਵੇਂ PAN Card ਦੇ ਵਿੱਚ QR code ਸ਼ਾਮਿਲ ਕਰ ਦਿੱਤਾ ਜਾਏਗਾ।
ਤੇ ਸਿਕਿਉਰਿਟੀ ਹੈ ਜਿਹੜੀ ਉਹ ਵੀ ਵਧਾਈ ਜਾਵੇਗੀ, ਡਿਜੀਟਲ ਸਿਕਿਉਰਿਟੀ। ਤਾਂ ਹੁਣ QR code ਵਾਲਾ ਨਵਾਂ PAN Card ਬਣੇਗਾ। ਮੋਦੀ ਕੈਬਨਿਟ ਦੇ ਵਿੱਚ ਇਸ ਨੂੰ ਮਨਜ਼ੂਰੀ ਦਿੱਤੀ ਗਈ ਹੈ। ਇਸ ਦੋ ਪੁਆਇੰਟ ਜ਼ੀਰੋ PAN Card ਦੇ ਲਈ ਚੌਦਾਂ ਸੌ ਪੈਂਤੀ ਕਰੋੜ ਰੁਪਏ ਖਰਚੇ ਜਾਣਗੇ। Bureau report, Disha update news ਦੇ ਨਾਲ ਧੰਨਵਾਦ। PAN Card ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। QR code ਵਾਲਾ ਨਵਾਂ PAN Card ਬਣੇਗਾ। ਮੋਦੀ ਕੈਬਨਿਟ ਦੇ ਵਿੱਚ ਇਸ ਨੂੰ ਮਨਜ਼ੂਰੀ ਦਿੱਤੀ ਗਈ ਹੈ। ਇਸ ਦੋ ਪੁਆਇੰਟ ਜ਼ੀਰੋ PAN Card ਦੇ ਲਈ ਚੌਦਾਂ ਸੌ ਪੈਂਤੀ ਕਰੋੜ ਰੁਪਏ ਖਰਚੇ ਜਾਣਗੇ। ਅੱਜ ਕੈਬਨਿਟ ਦੇ ਵਿੱਚ ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ। PAN Card ਦੇ ਵਿੱਚ ਤਬਦੀਲੀਆਂ ਕੀਤੀਆਂ ਜਾਣਗੀਆਂ। ਸਰਕਾਰ ਨੇ PAN ਦੋ ਪੁਆਇੰਟ ਜ਼ੀਰੋ ਜਾਰੀ ਕਰਨ ਦੀ ਮਨਜ਼ੂਰੀ ਦਿੱਤੀ ਹੈ। ਇਸ ਦਾ ਮਕਸਦ ਡਿਜੀਟਲ ਪ੍ਰੋਸੈਸ ਨੂੰ ਹੋਰ ਆਸਾਨ ਬਣਾਉਣਾ ਹੈ। ਨਵੇਂ PAN Card ਦੇ ਵਿੱਚ QR code ਤੇ ਸਿਕਿਉਰਿਟੀ ਫੀਚਰ ਹੋਣਗੇ। ਇਹ ਦੋ ਫੀਚਰ ਨੇ ਜਿਹੜੇ ਉਹ ਐਡ ਕੀਤੇ ਜਾਣੇ ਹਨ, ਇੱਕ ਤਾਂ QR code ਤੇ ਦੂਜਾ ਸਿਕਿਉਰਿਟੀ ਫੀਚਰ। ਇਹ ਸਭ ਇਸ ਉੱਤੇ ਧਿਆਨ ਦਿੰਦੇ ਹੋਏ ਸਰਕਾਰ ਨੇ ਫੈਸਲਾ ਲਿਆ ਹੈ ਕਿ ਅੱਜ ਡਿਜੀਟਲ ਕ੍ਰਾਈਮ ਹੈ ਜਿਹੜਾ ਉਹ ਵੱਧ ਗਿਆ ਹੈ, ਤਾਂ ਲੋਕਾਂ ਦੇ ਬਚਾਅ ਦੇ ਲਈ ਇਹ ਬਦਲਾਅ ਜ਼ਰੂਰੀ ਹੈ ਤੇ ਇਹ ਬਦਲਾਅ PAN Card ਦੇ ਵਿੱਚ ਕੀਤੇ ਜਾਣਗੇ। ਜਿਹੜਾ ਪੁਰਾਣਾ PAN Card ਹੈ ਉਹ ਕਰੀਬ ਉੱਨੀ ਸੌ ਬਹੱਤਰ ਤੋਂ ਇਸਤੇਮਾਲ ਕੀਤਾ ਜਾਣ ਵਾਲਾ PAN Card ਹੈ ਤੇ ਉਸ ਦੇ ਵਿੱਚ ਹੁਣ ਬਦਲਾਅ ਕੀਤਾ ਜਾਏਗਾ। ਮੋਦੀ ਕੈਬਨਿਟ ਦੇ ਵਿੱਚ ਇਸ ਨੂੰ ਮਨਜ਼ੂਰੀ ਦਿੱਤੀ ਗਈ ਹੈ। ਇਸ ਦੇ ਨਾਲ ਦੇਸ਼ ਦੇ ਅਠੱਤਰ ਕਰੋੜ ਲੋਕਾਂ ਨੂੰ ਆਪਣੇ PAN Card ਅਪਡੇਟ ਕਰਨੇ ਪੈਣਗੇ ਤੇ ਇਸ ਬਦਲਾਅ ਦਾ ਮੁੱਖ ਉਦੇਸ਼ ਟੈਕਸ ਦਾਤਾਵਾਂ ਲਈ ਚੀਜ਼ਾਂ ਨੂੰ ਆਸਾਨ ਬਣਾਉਣਾ ਹੈ। ਤੇ ਇਸ ਦੇ ਨਾਲ ਆਸਾਨੀ ਕੀ ਆਏਗੀ? ਬੈਂਕ ਦੇ ਵਿੱਚ ਖਾਤਾ ਖੁਲ੍ਹਵਾਉਣਾ ਸੌਖਾ ਹੋ ਜਾਏਗਾ ਤੇ ਨਾਲ ਹੀ ਟੈਕਸ ਭਰਨਾ ਤੇ ਕੰਪਨੀ ਰਜਿਸਟਰ ਕਰਨਾ ਵੀ ਕਾਫੀ ਆਸਾਨ ਹੋ ਜਾਏਗਾ। ਜਦੋਂ PAN Card ਦੋ ਪੁਆਇੰਟ ਜ਼ੀਰੋ ਦਾ ਇਸਤੇਮਾਲ ਕਰਨਗੇ ਤਾਂ ਟੈਕਸ ਦਾਤਾਵਾਂ ਨੂੰ ਕਈ ਤਰ੍ਹਾਂ ਦੇ ਫਾਇਦੇ ਮਿਲਣਗੇ, ਜਿਸ ਦੇ ਵਿੱਚ ਉਹ ਆਸਾਨੀ ਦੇ ਨਾਲ ਸੇਵਾਵਾਂ ਪ੍ਰਾਪਤ ਕਰ ਸਕਣਗੇ, ਸੇਵਾਵਾਂ ਦੀ ਡਿਲੀਵਰੀ ਦੇ ਵਿੱਚ ਤੇਜ਼ੀ ਆਵੇਗੀ, ਗੁਣਵੱਤਾ ਦੇ ਵਿੱਚ ਸੁਧਾਰ ਹੋਵੇਗਾ, ਡੇਟਾ ਸੁਰੱਖਿਅਤ ਰਹੇਗਾ, ਵਾਤਾਵਰਨ ਅਨੁਕੂਲ ਪ੍ਰਕਿਰਿਆ ਦੇ ਨਾਲ ਖਰਚੇ ਘਟਾਉਣ ਦੇ ਵਿੱਚ ਮਦਦ ਮਿਲੇਗੀ। PAN Card ਦੀ ਵਰਤੋਂ ਸਰਕਾਰੀ ਏਜੰਸੀਆਂ ਦੀਆਂ ਡਿਜੀਟਲ ਪ੍ਰਣਾਲੀਆਂ ਲਈ ਇੱਕ ਆਮ ਪਛਾਣਕਰਤਾ ਵਜੋਂ ਕੀਤੀ ਜਾਵੇਗੀ, ਜੋ ਸਰਕਾਰ ਦੇ ਡਿਜੀਟਲ ਇੰਡੀਆ ਵਿਜ਼ਨ ਦੇ ਨਾਲ ਵੀ ਮੇਲ ਖਾਂਦੀ ਹੈ। ਸੂਚਨਾ ਤੇ ਪ੍ਰਸਾਰਣ ਮੰਤਰੀ ਅਸ਼ਵਨੀ ਵੈਸ਼ਨਵ ਨੇ ਕਿਹਾ ਕਿ PAN Card ਦੋ ਪੁਆਇੰਟ ਜ਼ੀਰੋ ਪ੍ਰੋਜੈਕਟ ਦੇ ਤਹਿਤ ਕਰਦਾਤਾਵਾਂ ਨੂੰ QR code ਵਾਲਾ ਨਵਾਂ PAN Card ਮੁਫਤ ਜਾਰੀ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਇਸ ਵਾਸਤੇ ਆਮ ਜਨਤਾ ਨੂੰ ਪਰੇਸ਼ਾਨ ਨਹੀਂ ਹੋਣਾ ਪਵੇਗਾ। PAN Card ਦੇ ਅਪਗ੍ਰੇਡ ਵਰਜ਼ਨ ਦੇ ਲਈ ਆਮ ਆਦਮੀ ਨੂੰ ਕੁਝ ਕਰਨ ਦੀ ਲੋੜ ਨਹੀਂ ਹੈ। ਇਸ ਲਈ ਨਾ ਤਾਂ ਤੁਹਾਨੂੰ ਕਿਤੇ ਵੀ ਅਪਲਾਈ ਕਰਨ ਦੀ ਲੋੜ ਪਵੇਗੀ ਤੇ ਨਾ ਹੀ ਕੋਈ ਫੀਸ ਵਸੂਲੀ ਜਾਵੇਗੀ। ਦੇਸ਼ ਦੇ ਅਠੱਤਰ ਕਰੋੜ ਲੋਕਾਂ ਨੂੰ ਨਵੇਂ PAN Card ਜਾਰੀ ਕੀਤੇ ਜਾਣਗੇ। ਉਹਨਾਂ ਸਾਰਿਆਂ ਨੂੰ ਵਿਭਾਗ ਵੱਲੋਂ ਨਵਾਂ ਕਾਰਡ ਭੇਜਿਆ ਜਾਵੇਗਾ। ਵਿਭਾਗ ਦੇ ਵੱਲੋਂ ਨਵੇਂ PAN Card ਅਪਗ੍ਰੇਡ ਵਾਲੇ ਤੁਹਾਡੇ ਘਰੇ ਐਡਰੈਸ ਉੱਤੇ ਭੇਜੇ ਜਾਣਗੇ, ਜਿਹੜਾ ਐਡਰੈਸ ਉਸ ਟਾਈਮ ਕਾਰਡ ਉੱਤੇ ਹੋਵੇਗਾ।
ਚੌਦਾਂ ਸੌ ਪੈਂਤੀ ਕਰੋੜ ਰੁਪਏ ਖਰਚੇ ਜਾਣਗੇ ਤਾਂ ਕਿ ਆਮ ਜਨਤਾ ਨੂੰ ਇਸ ਦੇ ਵਿੱਚ ਕੋਈ ਪਰੇਸ਼ਾਨੀ ਨਾ ਹੋਵੇ ਤੇ ਜਿਹੜਾ ਨਵਾਂ PAN Card ਹੈ, ਉਹਨਾਂ ਦੇ ਰੈਜ਼ੀਡੈਂਸ਼ੀਅਲ ਐਡਰੈਸ ਉੱਤੇ ਭੇਜਿਆ ਜਾਵੇਗਾ। PAN Card ਦੋ ਪੁਆਇੰਟ ਜ਼ੀਰੋ ਲਈ ਖਰਚੇ ਜਾਣਗੇ ਚੌਦਾਂ ਸੌ ਪੈਂਤੀ ਕਰੋੜ ਰੁਪਏ ਵਿਭਾਗ ਦੇ ਵੱਲੋਂ ਤੇ ਜਿਹੜਾ ਪੁਰਾਣਾ PAN Card ਹੈ, ਉਹਦੇ ਵਿੱਚ ਨੰਬਰ ਹੈ ਜਿਹੜਾ ਤੁਹਾਡਾ, ਉਹ ਸੇਮ ਹੀ ਰਹੇਗਾ। ਨਵੇਂ PAN Card ਦੇ ਵਿੱਚ QR code ਸ਼ਾਮਿਲ ਕਰ ਦਿੱਤਾ ਜਾਏਗਾ ਤੇ ਸਿਕਿਉਰਿਟੀ ਹੈ ਜਿਹੜੀ, ਉਹ ਵੀ ਵਧਾਈ ਜਾਵੇਗੀ, ਡਿਜੀਟਲ ਸਿਕਿਉਰਿਟੀ। ਤਾਂ ਹੁਣ QR code ਵਾਲਾ ਨਵਾਂ PAN Card ਬਣੇਗਾ। ਮੋਦੀ ਕੈਬਨਿਟ ਦੇ ਵਿੱਚ ਇਸ ਨੂੰ ਮਨਜ਼ੂਰੀ ਦਿੱਤੀ ਗਈ ਹੈ। ਇਸ ਦੋ ਪੁਆਇੰਟ ਜ਼ੀਰੋ PAN Card ਦੇ ਲਈ ਚੌਦਾਂ ਸੌ ਪੈਂਤੀ ਕਰੋੜ ਰੁਪਏ ਖਰਚੇ ਜਾਣਗੇ। Bureau report, Disha update news ਦੇ ਨਾਲ। ਧੰਨਵਾਦ।